ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਅੱਜ ਸੂਟਾਂ ਦੇ ਵਿੱਚ ਆਏ ਜੇ ਤੇ ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਤੇ ਸਸਤੇ ਜੇ, ਕੁਆਲਿਟੀ ਟੌਪ ਦੀ ਜੇ। ਤੇ ਆਜੋ ਤੁਹਾਨੂੰ ਮੈਂ ਪ੍ਰਿੰਟ ਸੂਟ ਪਹਿਲਾਂ ਹਾਈਲਾਈਟ ਚੈੱਕ ਕਰਾ ਦਿੰਦਾ, ਉਸ ਤੋਂ ਬਾਅਦ ਡਿਟੇਲ ਵੀਡੀਓ ਜਿਹੜੀ ਹੈ ਚੈੱਕ ਕਰਾਉਣੀ ਤੁਹਾਨੂੰ। ਤੇ ਇਹ ਮਿਲਣਗੇ ਜੇ ਆਲ ਓਵਰ ਪ੍ਰਿੰਟ ਸਾਰੇ ਤੁਹਾਨੂੰ ਅੱਜ ਬਹੁਤ ਸੋਹਣੇ ਰੇਟਾਂ 'ਚ ਮਿਲਣਗੇ, ਬੜੇ ਸਸਤੇ ਰੇਟਾਂ ਦੇ ਵਿੱਚ। ਤੇ ਆਹ ਸਾਰੇ ਮਿਲਣਗੇ ਜੇ ਮੈਚਿੰਗ ਦੇ ਵਿੱਚ। ਇਸੇ ਵੀਡੀਓ ਦੇ ਵਿੱਚ ਮੈਚਿੰਗ ਤੇ ਆਲ ਓਵਰ ਦੋਵੇਂ ਮਿਲ ਜਾਣੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਤੇ ਆਜੋ ਕਰਦੇ ਹਾਂ ਸ਼ੁਰੂ ਪਹਿਲਾ ਸੂਟ। ਹਾਂਜੀ, ਤੇ ਪਹਿਲਾ ਸੂਟ ਚੈੱਕ ਕਰਿਓ, ਮੈਚਿੰਗ ਬਹੁਤ ਸੋਹਣੀ ਜੇ। ਤੇ ਸੂਟ ਦੀ ਕੱਟ ਜਿਹੜੀ ਆਉਣੀ ਜੇ, ਸ਼ਰਟ ਆਊਗੀ ਜੇ ਵੱਡੇ ਬਰ ਦੇ ਵਿੱਚ ਇੱਕ ਸੱਠ ਇੱਕ ਸੱਤਰ ਦੇ ਕਰੀਬ, ਬਾਟਮ ਜਿਹੜੀ ਆਉਣੀ ਜੇ ਢਾਈ ਮੀਟਰ ਦੇ ਕਰੀਬ ਕਰੀਬ। ਰੇਟ ਇਹਦਾ ਜਿਹੜਾ ਜੇ ਬਹੁਤ ਜ਼ਿਆਦਾ ਰੀਜ਼ਨੇਬਲ ਜੇ, ਬਿਨਾਂ ਦੁਪੱਟੇ ਤੋਂ ਜੇ, ਤੇ ਕੁਆਲਿਟੀ ਬਹੁਤ ਸੋਹਣੀ ਜੇ। ਇਹ ਬਹੁਤ ਸ਼ਾਨਦਾਰ ਬਾਟਮ ਜੇ ਪੀਸੀ ਕਾਟਨ ਦੀ, ਤੇ ਪਤਲੇ ਵਾਲੀ ਨਹੀਂ ਜੇ, ਕਾਟਨ ਬਹੁਤ ਸੋਹਣੀ ਜੇ, ਬਾਟਮ ਬਹੁਤ ਜ਼ਿਆਦਾ ਸੋਹਣੀ ਆ। ਤੇ ਇਹਦੇ ਵਿੱਚ ਲਾਈਨਿੰਗ ਦੀ ਲੋੜ ਨਹੀਂ, ਨਾ ਸ਼ਰਟ ਨੂੰ ਲੋੜ ਆ ਨਾ ਬਾਟਮ ਨੂੰ ਲੋੜ ਹੈ ਲਾਉਣ ਦੀ। ਤੇ ਰੇਟ ਇਹਦਾ ਆਉਣਾ ਜੇ ਇਹ ਪ੍ਰਿੰਟ ਦਾ ਤੇ ਇਹ ਮੈਚਿੰਗ ਦਾ ਸਿਰਫ ਸਿੰਗਲ ਸੂਟ ਪੈਣਾ ਜੇ ਤਿੰਨ ਸੌ ਰੁਪਏ ਦਾ। ਤੇ ਇਹਦੇ ਵਿੱਚ ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ, ਦੋ ਸੂਟ ਤੁਹਾਨੂੰ ਘੱਟ ਤੋਂ ਘੱਟ ਬੁੱਕ ਕਰਨੇ ਪੈਣਗੇ ਜੇ। ਛੇ ਸੌ ਰੁਪਏ ਦੇ ਦੋ ਸੂਟ ਜੇ, ਤੇ ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਰਹੂਗੀ ਜੇ ਉੱਪਰ। ਅੱਸੀ ਰੁਪਏ ਪੇ ਕਰਨੀ ਪਊਗੀ ਤੁਹਾਨੂੰ ਦੋਵਾਂ ਸੂਟਾਂ ਦੇ ਉੱਪਰ। ਸਿੰਗਲ ਸੂਟ ਦੇ ਉੱਤੇ ਬੁਕਿੰਗ ਜਿਹੜੀ ਜੇ ਅਵੇਲੇਬਲ ਨਹੀਂ ਜੇ ਹੈਗੀ। ਦੋ ਸੂਟ ਮਿਨੀਮਮ ਤੁਹਾਨੂੰ ਬੁੱਕ ਕਰਨੇ ਪੈਣਗੇ ਜੇ ਛੇ ਸੌ ਰੁਪਏ ਦੇ, ਅੱਸੀ ਰੁਪਏ ਸ਼ਿਪਿੰਗ ਦੇ ਨਾਲ। ਛੇ ਸੌ ਅੱਸੀ ਰੁਪਈਆਂ ਦੇ ਦੋ ਸੂਟ ਜੇ ਫ੍ਰੀ ਸ਼ਿਪਿੰਗ, ਤੇ ਅੱਸੀ ਰੁਪਏ ਤੁਹਾਨੂੰ ਸ਼ਿਪਿੰਗ ਦੇ ਪੇ ਕਰਨੇ ਹੀ ਪੈਣੇ ਜੇ ਵੱਖਰੇ, ਫਿਰ ਆਪਾਂ ਪਾਰਸਲ ਭੇਜਾਂਗੇ। ਕਸਟਮਰ ਕੀ ਕਰਦੇ ਆ ਕਿ ਸਾਢੇ ਤਿੰਨ ਸੌ ਉਹ ਤਿੰਨ ਸੌ ਰੁਪਈਆ ਪਾ ਕੇ ਬਾਅਦ ਵਿੱਚ ਕਹਿਣਗੇ ਅੱਸੀ ਰੁਪਈਏ ਅਸੀਂ ਹੋਰ ਪਾ ਦਿੰਨੇ ਆ ਜੀ, ਸਾਡੇ ਸੂਟ ਭੇਜ ਦਿਓ। ਇਦਾਂ ਨਹੀਂ ਜੇ ਹੋਣੇ। ਘੱਟ ਤੋਂ ਘੱਟ ਦੋ ਸੂਟਾਂ ਦਾ ਆਰਡਰ ਜਿਹੜਾ ਜੇ ਇਹਦੇ ਵਿੱਚ ਬੁੱਕ ਹੋਣਾ ਜੇ, ਮਿਨੀਮਮ ਆਰਡਰ ਦੋ ਸੂਟਾਂ ਦਾ। ਸਿੰਗਲ ਸੂਟ ਦੀ ਬੁਕਿੰਗ ਨਹੀਂ ਹੋਣੀ। ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਤੇ ਸ਼ਾਨਦਾਰ ਪ੍ਰਿੰਟ ਜੇ। ਰੇਟ ਆਉਣਾ ਜੇ ਸਿਰਫ ਇਹਨਾਂ ਦਾ ਛੇ ਸੌ ਰੁਪਈਏ ਦਾ ਦੋ ਸੂਟ। ਸਿੰਗਲ ਸੂਟ ਦਾ ਰੇਟ ਆਉਣਾ ਜੇ ਤਿੰਨ ਸੌ ਰੁਪਈਆ, ਦੋ ਸੂਟ ਆਉਣੇ ਜੇ ਛੇ ਸੌ ਦੇ, ਤੇ ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਹੋਊਗੀ ਜੀ ਇਹਨਾਂ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਸਾਰੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਇਹਨਾਂ ਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਵੀ ਦਊਂਗਾ ਇਸੇ ਵੀਡੀਓ ਦੇ ਵਿੱਚ। ਤੇ ਫਿਲਹਾਲ ਇਹ ਜਿਹੜੇ ਆ ਮੈਚਿੰਗ ਸੂਟ ਨੇ, ਤੁਸੀਂ ਚੈੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਜਲਦੀ ਜਲਦੀ ਬੁੱਕ ਕਰ ਲਿਓ ਜੀ। ਚੈੱਕ ਕਰੀ ਜਾਓ ਪ੍ਰਿੰਟ ਇਹਨਾਂ ਦੇ। ਆ ਲਓ ਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਛੇ ਸੌ ਅੱਸੀ ਰੁਪਈਆਂ 'ਚ। ਛੇ ਸੌ ਅੱਸੀ 'ਚ ਫ੍ਰੀ ਸ਼ਿਪਿੰਗ ਜੇ, ਪਲੀਜ਼ ਨੋਟ ਕਰ ਲਓ। ਤਿੰਨ ਸੌ ਰੁਪਈਏ ਦੇ ਉੱਤੇ ਸੂਟ ਨਹੀਂ ਜੇ ਬੁੱਕ ਹੋਣਾ, ਨਾ ਤਿੰਨ ਸੌ ਅੱਸੀ ਦੇ ਉੱਤੇ ਬੁੱਕ ਹੋਣਾ ਜੇ। ਘੱਟ ਤੋਂ ਘੱਟ ਛੇ ਸੌ ਅੱਸੀ ਦੇ ਵਿੱਚ ਦੋ ਸੂਟ ਬੁੱਕ ਹੋਣੇ ਜੇ। ਛੇ ਸੌ ਅੱਸੀ ਰੁਪਈਏ ਤੁਹਾਨੂੰ ਪੇ ਕਰਨੇ ਪੈਣਗੇ ਦੋਵਾਂ ਸੂਟਾਂ ਦੇ। ਚੈੱਕ ਕਰੀ ਜਾਓ, ਬਿਨਾਂ ਦੁਪੱਟੇ ਤੋਂ ਜੇ, ਕੁਆਲਿਟੀ ਬਹੁਤ ਸੋਹਣੀ ਜੇ, ਬਹੁਤ ਜ਼ਿਆਦਾ ਸ਼ਾਨਦਾਰ ਜੇ ਸੂਟ, ਪ੍ਰਿੰਟ ਬਹੁਤ ਸੋਹਣੇ ਜੇ। ਇਹ ਆ ਗਿਆ ਜੇ ਗਰਮੀਆਂ ਵਾਲਾ ਵਾਟਰਮੈਲਨ ਪ੍ਰਿੰਟ, ਤੇ ਸੂਟ ਇਹਦੇ ਵਿੱਚ ਆਉਣੇ ਜੇ ਸਰਪਲਸ ਕਾਟਨ ਦੇ ਤੇ ਕੈਮਰਿਕ ਕਾਟਨ ਦੇ।
ਆ ਲਓ ਜੀ, ਆ ਵੀ ਕਰੋ ਚੈੱਕ। ਫੈਬਰਿਕ ਬਹੁਤ ਸੋਹਣੇ ਸੋਹਣੇ ਨੇ, ਬਹੁਤ ਜ਼ਿਆਦਾ ਪਿਆਰੇ ਪਿਆਰੇ ਪ੍ਰਿੰਟ ਨੇ। ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਦੇਤਾ ਜੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦਾ ਸੂਟ ਜੇ ਸਿੰਗਲ। ਦੋ ਸੂਟ ਘੱਟ ਤੋਂ ਘੱਟ ਆਰਡਰ ਬੁੱਕ ਹੋਣੇ ਜੇ ਛੇ ਸੌ ਰੁਪਏ ਦੇ ਵਿੱਚ ਤੇ ਅੱਸੀ ਰੁਪਏ ਲੱਗਣੀ ਜੇ ਨਾਲ ਸ਼ਿਪਿੰਗ। ਪ੍ਰਿੰਟ ਚੈੱਕ ਕਰੀ ਜਾਇਓ, ਇਹਦੀਆਂ ਮੈਚਿੰਗਾਂ ਜਿਹੜੀਆਂ ਜੇ ਉਹ ਚੈੱਕ ਕਰੀ ਜਾਇਓ, ਬਹੁਤ ਸੋਹਣੀਆਂ ਸੋਹਣੀਆਂ ਤੇ ਸੂਟ ਬਹੁਤ ਪਿਆਰੇ ਪਿਆਰੇ। ਸ਼ਿਪਿੰਗ ਜਿਹੜੀ ਜੇ ਐਕਸਟਰਾ ਜੇ, ਰੇਟ ਆਉਣਾ ਜੇ ਛੇ ਸੌ ਰੁਪਏ ਦੇ ਵਿੱਚ ਦੋ ਸੂਟ, ਮਿਨੀਮਮ ਆਰਡਰ ਦੋਵਾਂ ਸੂਟਾਂ ਦਾ ਜੇ, ਸਿੰਗਲ ਸੂਟ ਦੀ ਬੁਕਿੰਗ ਨਹੀਂ ਹੈਗੀ ਇਹਦੇ ਉੱਤੇ। ਹਲੋ ਜੀ, ਕਰੋ ਚੈੱਕ ਪ੍ਰਿੰਟ ਤੇ ਮੈਚਿੰਗਾਂ ਇਹਨਾਂ ਦੀਆਂ ਬਹੁਤ ਪਿਆਰੀਆਂ ਪਿਆਰੀਆਂ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ। ਸ਼ਿਪਿੰਗ ਜਿਹੜੀ ਜੇ ਐਕਸਟਰਾ, ਰੇਟ ਆਊਗਾ ਜੇ ਸਿੰਗਲ ਦਾ ਤਿੰਨ ਸੌ ਰੁਪਈਆ। ਦੋ ਸੂਟ ਮਿਨੀਮਮ ਆਰਡਰ ਹੋਣੇ ਜੇ, ਜਿਨ੍ਹਾਂ ਦਾ ਰੇਟ ਆਊਗਾ ਜੇ ਛੇ ਸੌ ਰੁਪਈਆ। ਅੱਸੀ ਰੁਪਈਆ ਤੁਹਾਨੂੰ ਪੇ ਕਰਨੇ ਪੈਣਗੇ ਉੱਤੇ ਤੇ ਤੁਹਾਨੂੰ ਇਹ ਸੂਟ ਪੈਣਗੇ ਛੇ ਸੌ ਅੱਸੀ ਰੁਪਈਆਂ ਦੇ ਵਿੱਚ। ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਸੋਹਣਾ ਪ੍ਰਿੰਟ ਜੇ, ਮੈਚਿੰਗ ਬਹੁਤ ਸੋਹਣੀ ਇਹਦੀ ਵੀ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਛੇ ਸੌ ਅੱਸੀ ਰੁਪਈਆਂ ਦੇ ਵਿੱਚ ਦੋ ਸੂਟਾਂ ਦੇ ਉੱਤੇ। ਆ ਵੀ ਚੈੱਕ ਕਰੋ ਜੀ, ਪ੍ਰਿੰਟ ਬਹੁਤ ਸੋਹਣੇ ਨੇ, ਬਹੁਤ ਸੋਹਣਾ ਫੈਬਰਿਕ ਆ, ਬਹੁਤ ਪਿਆਰਾ ਜਿਹਾ ਇਹਦਾ ਸਟੱਫ ਆ। ਤੇ ਸ਼ਿਪਿੰਗ ਜਿਹੜੀ ਜੇ ਉਹ ਸਿੰਗਲ ਸੂਟ ਦੇ ਉੱਤੇ ਅੱਸੀ ਰੁਪਈਏ, ਦੋਵਾਂ ਦੇ ਉੱਤੇ ਵੀ ਅੱਸੀ ਰੁਪਈਏ ਹੀ ਪਊਗੀ ਜੇ। ਇਹਦੇ ਵਿੱਚ ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ, ਤੇ ਦੋ ਸੂਟ ਤੁਹਾਨੂੰ ਘੱਟ ਤੋਂ ਘੱਟ ਬੁੱਕ ਕਰਨੇ ਪੈਣੇ ਜੇ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਸੀਗਾ, ਇਹ ਵੀ ਆਪਣੇ ਕੋਲ ਇੱਕ ਅੱਧਾ ਸੂਟ ਹੀ ਰਹਿ ਗਿਆ, ਇਹ ਸਟਾਕ ਖਤਮ ਹੋ ਗਿਆ ਜੀ ਬਿਲਕੁਲ ਇਸ ਟਾਈਮ ਦੇ ਉੱਤੇ। ਤੇ ਆ ਵੀ ਆਪਣੇ ਕੋਲ ਲਾਸਟ ਹੀ ਆ ਬਸ, ਇਹ ਵੀ ਇਸ ਤੋਂ ਬਾਅਦ ਵੀ ਖਤਮ ਹੀ ਆ। ਤੇ ਆ ਲਓ ਜੀ, ਇਹ ਜੇ ਅੱਜ ਦੀ ਵੀਡੀਓ ਦਾ ਇਹ ਮੈਚਿੰਗ ਸੂਟਾਂ ਦਾ ਲਾਸਟ ਪ੍ਰਿੰਟ। ਇਸ ਤੋਂ ਬਾਅਦ ਆਲ ਓਵਰ ਸੂਟ ਦੇਣਾ ਤੁਹਾਨੂੰ ਮੈਂ ਬਹੁਤ ਸੋਹਣੇ ਸੋਹਣੇ ਤੇ ਚੈੱਕ ਕਰਾਉਣਾ ਤੁਹਾਨੂੰ ਬਹੁਤ ਪਿਆਰੇ ਪਿਆਰੇ ਪ੍ਰਿੰਟ। ਆਜੋ ਬਾਕੀ ਦਿਖਾਉਣਾ ਆਲ ਓਵਰ। ਲਓ ਜੀ, ਆਹ ਕਰਿਓ ਪ੍ਰਿੰਟ ਚੈੱਕ, ਬਹੁਤ ਸ਼ਾਨਦਾਰ ਪ੍ਰਿੰਟ ਜੇ। ਇਹਨਾਂ ਦੇ ਤੁਸੀਂ ਕੋਡ ਸੈੱਟ ਬਣਾ ਲਓ, ਫਰੋਕ ਸੂਟ ਬਣਾ ਲਓ, ਪਲਾਜੋ ਸੂਟ ਬਣਾ ਲਓ, ਚਾਹੇ ਇਹਨਾਂ ਦੀਆਂ ਡਰੈਸਿਸ ਬਣਾ ਲਿਓ, ਗਾਊਨ ਬਣਾ ਲਿਓ, ਜੋ ਮਰਜ਼ੀ ਇਹਨਾਂ ਦੇ ਤੁਸੀਂ ਬਣਾ ਸਕਦੇ ਜੇ, ਨਾਈਟ ਸੂਟ ਤੱਕ ਬਣਾ ਸਕਦੇ ਜੇ। ਤੇ ਇੱਕ ਪ੍ਰਿੰਟ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ। ਇਹਨੂੰ ਭਾਜੀ ਖੋਲਿਓ ਮਾੜਾ ਜਿਹਾ ਪ੍ਰਿੰਟ ਨੂੰ। ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਚੈੱਕ ਕਰ ਲਿਓ ਇਹਨਾਂ ਦੇ, ਬਹੁਤ ਟੌਪ ਦੇ ਜੇ। ਇਹ ਸਿੰਗਲ ਸੂਟ ਦੀ ਬੁਕਿੰਗ ਜਿਹੜੀ ਜੇ ਇਹਦੇ ਵਿੱਚ ਮਿਲ ਜੂਗੀ ਤੁਹਾਨੂੰ, ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਪ੍ਰਿੰਟ ਵੇਖੋ ਕਿੰਨਾ ਸੋਹਣਾ ਇਹਦਾ ਸੂਟ ਦਾ। ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ ਚਾਰ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਪੂਰਾ ਫੁੱਲ ਗਰੰਟੀ ਵਾਲਾ ਫੈਬਰਿਕ ਜੇ, ਨਾ ਇਹਨੇ ਖਰਾਬ ਹੋਣਾ ਜੇ, ਨਾ ਇਹ ਤੇ ਬੁਰ ਆਉਣੀ ਹੈ, ਨਾ ਰੰਗ ਉੱਡਣੇ ਆ। ਪੂਰੀ ਟੌਪ ਦੀ ਕੁਆਲਿਟੀ ਜੇ, ਸਿਰਫ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ। ਕਾਟਨ ਬੇਸ ਨੇ ਸਾਰੇ ਇਹਨਾਂ ਦੇ, ਕਾਟਨ ਦੇ ਸੂਟ ਆਉਣਗੇ ਜੇ, ਸਰਪਲਸ ਕਾਟਨ, ਐਕਸਪੋਰਟ ਦੀ ਕਾਟਨ। ਤੇ ਅੱਗੇ ਪ੍ਰਿੰਟ ਚੈੱਕ ਕਰੀ ਜਾਇਓ, ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਣਗੇ ਜੇ। ਤੇ ਆ ਵੀ ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਬਹੁਤ ਪਿਆਰਾ ਪ੍ਰਿੰਟ ਹੈ ਇਹ ਵੀ। ਇਹ ਵੀ ਤੁਸੀਂ ਲੈ ਸਕਦੇ ਜੇ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦਊਂਗਾ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ।
ਆ ਲਓ ਜੀ, ਅੱਗੇ ਆ ਗਿਆ ਮੋਡਾਲ ਕਾਟਨ ਦਾ। ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਜੇ। ਇਹਦੀਆਂ ਬਣਦੀਆਂ ਜੇ ਡਰੈਸਿਸ ਬਹੁਤ ਸੋਹਣੀਆਂ ਤੇ ਫੈਬਰਿਕ ਇੰਨਾ ਜ਼ਿਆਦਾ ਸੌਫਟ ਹੈ ਵੀ ਬਹੁਤ ਕਮਾਲ ਦਾ, ਬਹੁਤ ਜ਼ਿਆਦਾ ਸੋਹਣਾ। ਇਹਦੇ ਤੁਸੀਂ ਪਲਾਜੋ ਸੂਟ ਬਣਾ ਲਿਓ, ਕੋਡ ਸੈੱਟ ਬਣਾ ਲਿਓ, ਜਿੱਦਾਂ ਦੇ ਮਰਜ਼ੀ ਸੂਟ ਰੈਡੀ ਕਰਾ ਲਿਓ। ਸ਼ਿਪਿੰਗ ਦਊਂਗਾ ਫ੍ਰੀ ਤੁਹਾਨੂੰ। ਰੇਟ ਆਉਣਾ ਜੇ ਸਿਰਫ ਇਹਨਾਂ ਦਾ ਚਾਰ ਸੌ ਤੇ ਪੰਜਾਹ ਰੁਪਏ। ਆ ਵੀ ਆ ਗਿਆ ਜੇ ਮੋਡਾਲ ਕਾਟਨ ਦੇ ਵਿੱਚ, ਬਹੁਤ ਪਿਆਰਾ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ ਵੀ। ਸਾਰੇ ਸੂਟ ਹੈਗੇ ਜੇ ਬਿਨਾਂ ਦੁਪੱਟਿਆਂ ਤੋਂ। ਲਓ ਜੀ, ਅੱਗੇ ਆ ਗਿਆ ਜੇ ਸਰਪਲਸ ਦੇ ਵਿੱਚ। ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਹੀ ਪਿਆਰੀ ਕੁਆਲਿਟੀ ਜੇ ਇਹਦੀ। ਤੇ ਇਹ ਤੁਸੀਂ ਜਿੱਦਾਂ ਵੇਖ ਸਕਦੇ ਜੇ, hundred percent pure export quality print। ਸਾਰੇ ਪ੍ਰਿੰਟ ਜਿਹੜੇ ਐਕਸਪੋਰਟ ਦੇ ਵਿੱਚ ਆਉਣਗੇ ਜੇ, ਸ਼ਾਨਦਾਰ ਪ੍ਰਿੰਟ ਆਉਣਗੇ। ਚੈੱਕ ਕਰੀ ਜਾਇਓ, ਬਹੁਤ ਸੋਹਣੇ ਸੋਹਣੇ ਸਟੱਫ ਨੇ, ਬਹੁਤ ਪਿਆਰੇ ਪਿਆਰੇ ਫੈਬਰਿਕ ਨੇ। ਰੇਟ ਇਹਦਾ ਆਉਣਾ ਜੇ ਸਿਰਫ ਚਾਰ ਸੌ ਪੰਜਾਹ ਰੁਪਏ, ਸ਼ਿਪਿੰਗ ਹੋਣ ਵਾਲੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਭੇਜਿਓ ਤੇ ਆਪਣੇ ਆਰਡਰ ਜਿਹੜੇ ਆ ਉਹ ਡਨ ਕਰਿਓ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਜਿੰਨੇ ਵੀਹ ਕਿਲੋਮੀਟਰ ਦੇ ਏਰੀਆ 'ਚ ਕੈਸ਼ ਔਨ ਡਿਲੀਵਰੀ 'ਚ ਮੰਗਾਉਣਾ, ਪੰਜ ਸੌ ਪੰਜਾਹ ਰੁਪਈਆਂ ਦਾ ਸੂਟ ਜੇ। ਕੈਸ਼ ਔਨ ਡਿਲੀਵਰੀ ਦੇ ਵਿੱਚ ਵੀਹ ਕਿਲੋਮੀਟਰ ਏਰੀਆ ਤੱਕ ਡਿਲੀਵਰੀ ਕਰਾਂਗੇ ਪੰਜ ਸੌ ਤੇ ਪੰਜਾਹ ਰੁਪਈਆਂ ਦੇ ਨਾਲ। ਉੱਦਾਂ ਇਹਦਾ ਰੇਟ ਹੈਗਾ ਜੇ ਆਨਲਾਈਨ ਚਾਰ ਸੌ ਪੰਜਾਹ ਰੁਪਏ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ ਜੀ, ਬਹੁਤ ਸੋਹਣਾ ਪ੍ਰਿੰਟ ਜੇ ਤੇ ਬਹੁਤ ਪਿਆਰਾ ਜਿਹਾ ਕਲਰ ਜੇ। ਰੇਟ ਹੈਗਾ ਜੇ ਇਹਦਾ ਵੀ ਸੇਮ ਚਾਰ ਸੌ ਤੇ ਪੰਜਾਹ ਰੁਪਏ। ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰ ਲਿਓ ਜੀ। ਥੋੜੀ ਜਿਹੀ ਸਾਨੂੰ ਨਾ ਲਾਈਟਾਂ ਦੀ ਪ੍ਰੋਬਲਮ ਆਉਂਦੀ, ਬਲਿੰਕ ਕਰਦੀਆਂ ਜਦੋਂ ਵੀਡੀਓ ਬਣਾਉਂਦੇ ਆ। ਇਹ ਵੀ ਕੋਈ ਨਹੀਂ, ਇੱਕ ਅੱਧੇ ਦਿਨ ਚ ਇਹਦਾ ਵੀ ਕਰਦੇ ਆ ਹੱਲ ਆਪਾਂ। ਫਿਲਹਾਲ ਆਹ ਤੁਸੀਂ ਸੂਟ ਵੇਖ ਸਕਦੇ ਜੇ ਚਾਰ ਸੌ ਪੰਜਾਹ ਰੁਪਈਆਂ ਦੇ ਨਾਲ। ਆਹ ਲਓ ਜੀ, ਇੱਕ ਆਹ ਪ੍ਰਿੰਟ ਜੇ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹ ਪ੍ਰਿੰਟ ਦੀ ਫਰੋਜੀ ਦੇ ਵਿੱਚ। ਤੇ ਇਹ ਵੀ ਤੁਸੀਂ ਚੈੱਕ ਕਰਿਓ, ਫੈਬਰਿਕ ਬਹੁਤ ਸ਼ਾਨਦਾਰ ਜੇ, ਕੁਆਲਿਟੀ ਬਹੁਤ ਸੋਹਣੀ ਜੇ ਸੂਟ ਦੀ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਆ ਲਓ ਜੀ, ਆ ਵੀ ਪ੍ਰਿੰਟ ਬਹੁਤ ਸੋਹਣਾ ਜੇ, ਆ ਵੀ ਪ੍ਰਿੰਟ ਬਹੁਤ ਪਿਆਰਾ ਜੇ। ਇਹਦੇ ਵੀ ਬਹੁਤ ਸੋਹਣੇ ਨਾਈਟ ਸੂਟ, ਕੋਡ ਸੈੱਟ, ਸਾਰੀਆਂ ਡਰੈਸਿਸ, ਗਾਊਨ, ਟੌਪ ਜੋ ਮਰਜ਼ੀ ਰੈਡੀ ਕਰੋ ਇਹਦਾ, ਇਹ ਵੀ ਬਹੁਤ ਸੋਹਣੇ ਬਣਦੇ ਜੇ। ਇਹਨਾਂ ਦੀ ਕੱਟ ਜਿਹੜੀ ਜੇ ਵੱਡੇ ਬਰ ਦੇ ਵਿੱਚ ਆਉਂਦੀ ਜੇ ਸਾਢੇ ਤਿੰਨ ਮੀਟਰ ਦੀ। ਸ਼ਿਪਿੰਗ ਜਿਹੜੀ ਜੇ ਇਹਨਾਂ ਦੇ ਉੱਤੇ ਫ੍ਰੀ ਜੇ। ਰੇਟ ਹੈਗਾ ਜੇ ਚਾਰ ਸੌ ਤੇ ਪੰਜਾਹ ਰੁਪਏ। ਤੇ ਆਹ ਸਾਡੇ ਕੋਲ ਲਾਸਟ ਸੂਟ ਜੇ ਵੀਡੀਓ ਦਾ, ਤੇ ਬਾਕੀ ਹੋਰ ਨਵੇਂ ਸੂਟ ਤੇ ਨਵਾਂ ਸਟਾਕ ਤੁਹਾਨੂੰ ਆਪਾਂ ਫੇਰ ਦਿੰਦੇ ਰਵਾਂਗੇ। ਫੇਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਲਓ ਜੀ, ਇਹ ਵੀਡੀਓ ਸਾਡੀ ਛੋਟੀ ਜਿਹੀ ਆ ਗਈ ਸੀ ਪ੍ਰਿੰਟ ਸੂਟਾਂ ਦੀ, ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਆ। ਤੇ ਬਾਕੀ ਜਿਹੜੇ ਕੰਬੋ ਵਾਲੇ ਸੂਟ ਸਾਡੇ ਰੈਡੀ ਹੋਣ ਡਏ ਆ ਮਸ਼ੀਨ ਦੇ ਤੇ ਤੁਹਾਨੂੰ ਮੈਂ ਦਿਖਾ ਦਿੰਦਾ, ਇੱਕ ਵਾਰੀ ਚੈੱਕ ਕਰ ਲਿਓ। ਲਓ ਜੀ, ਇਹ ਸੂਟ ਜਿਹੜੇ ਸਾਡੇ ਕੰਬੋ ਆਫਰ ਦੇ ਵਿੱਚ ਰੈਡੀ ਹੋਣ ਡਏ ਆ ਪੱਚੀ ਸੌ ਵਿਦ ਸਟਿਚਿੰਗ ਦੇ ਨਾਲ। ਇਹਦੇ ਵਿੱਚ ਆਹ ਸੋਹਣਾ ਜਿਹਾ ਸੂਟ ਬਣ ਡਿਆ ਜੇ, ਜਿਹਦੇ ਵਿੱਚ ਆਉਣ ਡਈ ਆ ਵਾਈਟ ਕਲਰ ਦੀ ਸ਼ਰਟ ਤੇ ਨਾਲ ਇਹਦੇ ਮਜੈਂਟਾ ਕਲਰ ਦੀ ਲੱਗੀ ਜੇ ਬਾਟਮ। ਕੰਟਰਾਸਟ ਬਹੁਤ ਸੋਹਣੇ ਨੇ। ਜਦੋਂ ਇਹ ਸੂਟ ਫਾਈਨਲ ਹੋ ਗਏ, ਤੁਹਾਨੂੰ ਮੈਂ ਇਹਦੀ ਵੀਡੀਓ ਪੂਰੀ ਡਿਟੇਲ ਜ਼ਰੂਰ ਦਊਂਗਾ। ਇਹ ਤੁਸੀਂ ਮੇਰੇ ਕੋਲ ਬੁੱਕ ਕਰ ਸਕਦੇ ਜੇ ਪੱਚੀ ਸੌ ਰੁਪਏ ਦੇ ਵਿੱਚ, ਨਾਲ ਦੁਪੱਟਾ tie and dye the with stitching. Sorry video ਦਊਂਗਾ ਤੁਹਾਨੂੰ ਦੁਪੱਟਿਆਂ ਦੇ ਨਾਲ ਸਟਿਚ ਹੋਏ ਸੂਟਾਂ ਦੀ ਵੀ ਨਾਲ ਇਹਨਾਂ ਦੇ। ਇਹ ਸੋਹਣੇ ਜਿਹੇ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਪੱਚੀ ਸੌ ਰੁਪਏ ਚ ਕੰਬੋ ਦੇ ਨਾਲ। ਬਾਕੀ ਆ ਜਿਹੜੇ ਪ੍ਰਿੰਟ ਸੂਟ ਆ, ਇਹ ਤਾਂ ਆਪਾਂ ਤੁਹਾਨੂੰ ਦੇਣ ਹੀ ਡਏ ਆ।
ਤੇ ਇਹ ਹੁਣ ਵੀਡੀਓ ਆਪਾਂ ਅੱਜ ਦੀ ਇੱਥੇ ਕਰ ਦਿੰਨੇ ਆ ਸਮਾਪਤ, ਤੇ ਰਿਕੁਐਸਟ ਬੇਨਤੀ ਇਹ ਹੈ ਕਿ ਵੀਡੀਓ ਸ਼ੇਅਰ ਜ਼ਰੂਰ ਸਾਰੇ ਆਪਣੇ ਭੈਣ ਭਰਾਵਾਂ ਦੇ ਨਾਲ ਕਰ ਦਿਆ ਕਰੋ, ਤਾਂ ਜੋ ਉਹ ਵੀ ਸੋਹਣੇ ਸੋਹਣੇ ਸੂਟ ਲੈ ਸਕਣ ਤੇ ਸਾਡੀਆਂ ਆਫਰਾਂ ਦਾ ਫਾਇਦਾ ਲੈ ਸਕਣ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਕਰਦੇ ਹਾਂ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।